ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਿਸ਼ਪਾਲ ਸਿੰਘ ਗਿੱਲ, ਮੁੱਖ ਸੇਵਾਦਾਰ, ਨੈਸ਼ਨਲ ਜਸਟਿਸ ਪਾਰਟੀ। ਸਾਥੀਓ, ਹੱਕ ਮੰਗਣ ਜਦੋਂ ਪੰਜਾਬੀ ਤੇ ਗੋਲੇ ਮਾਰੇ ਜਾਂਦੇ ਨੇ, ਬਾਰਡਰ 'ਚ ਮਰ ਕੇ ਜਦੋਂ ਤਬੂਤ ਵਿੱਚ ਆਉਂਦੇ ਆ ਤਾਂ ਫੁੱਲ ਖਿਲਾਰੇ ਜਾਂਦੇ ਨੇ। ਕੋਈ ਪੁੱਛੇ ਜਾਂ ਨਾ ਪੁੱਛੇ ਦਿੱਲੀ ਤੋਂ, ਪਰ ਮੈਂ ਤਾਂ ਜ਼ਰੂਰ ਪੁੱਛੂੰਗਾ ਕਿ ਸਾਡੇ ਹੀ ਸਿਰ ਕਿਉਂ ਵਾਰੇ ਜਾਂਦੇ ਨੇ। ਸੱਜਣੋ, ਇਹ ਜਿਹੜਾ ਸਮਝੌਤਾ ਕੀਤਾ ਹੈਗਾ ਮੋਦੀ ਨੇ ਅਮਰੀਕਾ ਦੇ ਨਾਲ, ਟਰੰਪ ਦੇ ਨਾਲ, ਇਹਦੇ ਵਿੱਚ ਤੁਹਾਡੀ ਕਿਸਾਨੀ ਜਿਹੜੀ ਹੈਗੀ ਹੈ ਜਾਂ ਪੰਜਾਬ ਦੀ ਜਿਹੜੀ ਖੇਤੀ ਹੈਗੀ ਹੈ, ਇਹਦੇ ਉੱਤੇ ਇੱਕ ਬਹੁਤ ਵੱਡਾ ਹਮਲਾ ਹੋਊਗਾ। ਔਰ ਮੈਨੂੰ ਨਹੀਂ ਸਮਝ ਆਉਂਦੀ ਕਿ ਇਹ ਜਿਹੜਾ ਸਮਝੌਤਾ ਕੀਤਾ ਹੈਗਾ, ਇਹ ਮੋਦੀ ਨੇ ਕਿਸ ਮਜਬੂਰੀ 'ਚ ਕੀਤਾ ਤੇ ਕਿਉਂ ਕੀਤਾ ਹੈਗਾ। ਵੱਖ-ਵੱਖ ਤਰ੍ਹਾਂ ਦੀਆਂ ਅਫਵਾਹਾਂ ਉੱਡ ਰਹੀਆਂ ਨੇ। ਕੋਈ ਕਹਿ ਰਿਹਾ ਜੀ ਇਹਦਾ ਕੋਈ ਕੋਈ ਉਹਨਾਂ ਨੇ ਕੋਈ ਕੋਈ ਰਿਪੋਰਟ ਆ ਗਈ ਹੈਗੀ ਹੈ ਕਿ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ, ਕੋਈ ਕੁਛ ਗੱਲ ਕਰ ਰਿਹਾ, ਕੋਈ ਕੁਛ ਗੱਲ ਕਰ ਰਿਹਾ। ਤੇ ਸਰੈਂਡਰ ਜਿਹੜਾ ਕੀਤਾ ਹੈਗਾ, ਕਿਉਂਕਿ ਜੋ ਫੈਸਿਲਿਟੀ ਜਿਹੜੀ ਹੈਗੀ ਹੈ ਅਮਰੀਕਾ ਗੌਰਮੈਂਟ ਜਿਹੜੀ ਹੈ ਉਹ ਆਪਣੇ ਕਿਸਾਨਾਂ ਨੂੰ ਦਿੰਦੀ ਹੈ, ਇਹ ਤੇ ਦੇ ਨਹੀਂ ਸਕਦੇ। ਔਰ ਜਿਹੜੀ ਮਾਰਕੀਟ ਹੈ ਜਾਂ ਜਿਹੜੇ ਉਤਪਾਦਨ ਜਿਸ ਭਾਅ ਦੇ ਨਾਲ ਜਿਹੜਾ ਉਹ ਅਮਰੀਕਾ ਜਿਹੜਾ ਐਕਸਪੋਰਟ ਕਰ ਸਕਦਾ ਹੈਗਾ, ਉਹ ਸਾਡੇ ਜਿਹੜੇ ਨੇ ਇਹ ਨਾ ਤਾਂ ਸਬਸਿਡੀ ਦੇ ਰਹੇ ਨੇ ਜੱਟਾਂ ਨੂੰ ਉਸ ਮਾਮਲੇ ਦੇ ਵਿੱਚ, ਕਿਸਾਨਾਂ ਨੂੰ, ਔਰ ਨਾ ਹੀ ਇਹ ਜਿਹੜੇ ਹੈਗਾ ਉਹ ਮੁਕਾਬਲਾ ਕਰ ਪਾਉਣਗੇ ਮਾਰਕੀਟ ਦੇ ਵਿੱਚ। ਨਤੀਜਾ ਕੀ ਨਿਕਲੇਗਾ ਕਿ ਪੰਜਾਬ ਦੇ ਜਿਹੜੇ ਕਿਸਾਨੀ ਪ੍ਰਧਾਨ ਸੂਬਾ ਹੈਗਾ, ਇਹਦੇ ਜਿਹੜੇ ਪ੍ਰੋਡਕਟਸ ਨੇ, ਚਾਹੇ ਉਹ ਡੈਰੀ ਪ੍ਰੋਡਕਟਸ ਹੈਗੇ ਨੇ, ਚਾਹੇ ਉਹ ਜਿਹੜੇ ਨੇ ਉਹ ਫੂਡ ਗ੍ਰੇਨ ਪ੍ਰੋਡਕਟਸ ਹੈਗੇ ਨੇ, ਉਹ ਕਿਸੇ ਵੀ ਮਾਮਲੇ ਦੇ ਵਿੱਚ ਅਮਰੀਕਾ ਦੇ ਮੁਕਾਬਲੇ ਵਿੱਚ ਨਹੀਂ ਖੜਨਗੇ ਔਰ ਭਾਰੀ ਸੱਟ ਵੱਜੇਗੀ ਪੰਜਾਬ ਨੂੰ ਹੈਗਾ। ਜਿਵੇਂ ਕਿ ਪਹਿਲਾਂ ਹੀ ਮੈਂ ਬੜੀ ਵਾਰੀ ਕਹਿ ਚੁੱਕਾ ਹੈਗਾ ਕਿ ਪੰਜਾਬ ਨੂੰ ਇੱਕ ਪਾਸਿਓਂ ਨਹੀਂ ਹੈ, ਪੰਜਾਬ ਨੂੰ ਚਤਰਫਾ ਹੀ ਨਹੀਂ ਹੈ, ਪੰਜਾਬ ਨੂੰ ਹਰ ਪਾਸਿਓਂ ਮਤਲਬ ਇਹ ਹੈ ਕਿ ਉਹ ਵਾਰ ਕੀਤਾ ਜਾ ਰਿਹਾ ਪੰਜਾਬ ਦੇ ਉੱਤੇ।
ਚਿੱਟੇ ਦੇ ਥਰੂ ਵਾਰ ਕੀਤਾ ਜਾ ਰਿਹਾ ਹੈਗਾ, ਅੱਤਵਾਦ ਦੇ ਨਾਂ ਦੇ ਉੱਤੇ ਬੜੇ ਵਾਰ ਹੋਏ ਆ। ਉਸ ਤੋਂ ਬਾਅਦ ਹੁਣ ਤੁਹਾਡੇ ਜਿਹੜਾ ਗੈਂਗ ਵਾਰ ਹੈ, ਇਹਦੇ ਬਾਰੇ ਦੇ ਵਿੱਚ ਵਾਰ ਹੋ ਰਹੇ ਨੇ, ਔਰ ਹੋਰ ਬੜੇ ਕਿਸਮ ਕਿਸ ਬੜੇ ਕਿਸਮ ਦੇ ਤਰੀਕੇ ਦੇ ਨਾਲ ਪੰਜਾਬ ਦਾ ਜਿਹੜਾ ਹੈਗਾ ਉਹਨੂੰ ਤਬਾਹ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਔਰ ਕਰ ਕੌਣ ਰਿਹਾ ਹੈਗਾ? ਇਹ ਦਿੱਲੀ ਕਰ ਰਹੀ ਹੈ, ਔਰ ਦਿੱਲੀ ਦੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਉਹੀ ਕਰ ਰਹੀਆਂ ਨੇ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਬੀਜੇਪੀ ਹੈ, ਚਾਹੇ ਆ ਜਿਹੜੇ ਝਾੜੂ ਵਾਲੇ ਨੇ, ਆਮ ਆਦਮੀ ਪਾਰਟੀ ਵਾਲੇ ਨੇ, ਚਾਹੇ ਉਹ ਜਿਹੜੇ ਨੇ ਤੁਹਾਡੇ, ਕਿਉਂਕਿ ਅਕਾਲੀ ਦਲ ਵੀ ਮੈਂ ਤੈਨੂੰ ਦੱਸ ਦਿੰਦਾ, ਕਿਉਂਕਿ ਹੁਣ ਡੈਫੀਨੇਟ ਮੇਰੇ ਕੋਲ ਲਿਖ ਕੇ ਲੈ ਲਓ, ਇਹ ਬੀਜੇਪੀ ਦੇ ਨਾਲ ਸਮਝੌਤਾ ਕਰਨਗੇ, ਕਿਉਂਕਿ ਜਿਹੜੇ ਬੰਦੇ ਨੂੰ ਇੱਕ ਆਦਤ ਪੈ ਜਾਂਦੀ ਹੈ ਸੱਤਾ ਦੇ ਵਿੱਚ ਰਹਿਣ ਦੀ, ਉਹ ਸੱਤਾ ਤੋਂ ਜਿਹੜਾ ਹੈਗਾ ਦੂਰ ਨਹੀਂ ਰਹਿ ਸਕਦਾ। ਔਰ ਇਹਦਾ ਨਤੀਜਾ ਇਹ ਨਿਕਲੂਗਾ ਕਿ ਅਕਾਲੀ ਦਲ ਜਿਹੜਾ ਹੈਗਾ ਉਹ ਬੀਜੇਪੀ ਦੇ ਨਾਲ ਸਰੈਂਡਰ ਕਰੇਗਾ ਔਰ ਹੰਡਰਡ ਪਰਸੈਂਟ ਸਮਝੌਤਾ ਕਰੇਗਾ ਸਤਾਈ ਦੇ ਵਿੱਚ, ਕਿਉਂਕਿ ਸੱਤਾ ਤੋਂ ਬਿਨਾਂ ਤੇ ਜਿਹੜਾ ਬਾਦਲ ਪਰਿਵਾਰ ਰਹਿ ਨਹੀਂ ਸਕਦਾ ਹੈਗਾ। ਔਰ ਇਹ ਜਿਹੜਾ ਹੈਗਾ ਹਾਕਮ ਧਿਰ ਬਣਨ ਦੀ ਖਾਤਰ ਇਹ ਬੀਜੇਪੀ ਦੇ ਨਾਲ ਸਮਝੌਤਾ ਜ਼ਰੂਰ ਕਰੇਗਾ, ਇਹ ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ ਹੈਗਾ। ਲੇਕਿਨ ਹੁਣ ਪੰਜਾਬ ਦੇ ਮੈਂ ਲੋਕਾਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ, ਪੰਜਾਬੀਓ ਦੇਖੋ, ਹਾਲਾਤ ਜਿਹੜੇ ਤੁਹਾਡੇ ਜਿਹੜੇ ਨੇ ਬੜੇ ਐਬਨੋਰਮਲ ਸਥਿਤੀ 'ਚ ਨੇ, ਔਰ ਬਾਕੀ ਜਿਹੜੇ ਵੀ ਹੈਗੇ ਨੇ, ਚਾਹੇ ਉਹ ਕੋਈ ਪਾਰਟੀਆਂ ਨੇ, ਚਾਹੇ ਕੋਈ ਉਹ ਜਿਹੜੀਆਂ ਹੋਰ ਨੇ, ਇੱਕ ਅਕਾਲੀ ਦਲ ਮਾਨ ਦੀ ਗੱਲ ਕਰ ਲੈਣਾ, ਚਾਹੇ ਉਹ ਮੈਂ ਤੁਹਾਡੇ ਹੋਰ ਜਿਹੜੇ ਨੇ ਅਕਾਲੀ ਦਲ ਕਈ ਕੋ ਵਾਰਸ ਹੈ ਜਾਂ ਫਲਾਣਾ ਜਾਂ ਢਮਕਾਣਾ ਹੈਗਾ, ਉਹਨਾਂ ਦੇ ਵਿੱਚ ਲੱਤਾਂ 'ਚ ਅਜੇ ਇੰਨੀ ਦਮ ਨਹੀਂ ਹੈ, ਇੰਨਾ ਅਜੇ ਉਹਨਾਂ ਦਾ ਕੋਈ ਗੱਲ ਨਹੀਂ ਹੈ। ਨਾਲੇ ਦੂਸਰੀ ਚੀਜ਼ ਹੈਗੀ ਹੈ ਕਿ ਉਹ ਸਾਰੇ ਪੰਜਾਬੀਆਂ ਦੀ ਨੁਮਾਇੰਦਗੀ ਨਹੀਂ ਕਰਦੇ ਹੈਗੇ, ਉਹਨਾਂ ਦਾ ਜਿਹੜਾ ਏਜੰਡਾ ਹੈਗਾ ਇੱਕ ਵੱਖਰਾ ਹੈਗਾ, ਜਿਹੜਾ ਕਿ ਬਹੁਤਾਂਤ ਦੇ ਵਿੱਚ ਜਿਹੜੇ ਪੰਜਾਬੀ ਲੋਕ ਨੇ ਉਹਨਾਂ ਨੂੰ ਉਹ ਮਨਜ਼ੂਰ ਨਹੀਂ ਹੈਗਾ। ਸੋ ਮਸਲਾ ਇੱਥੇ ਇਹੀ ਖੜ੍ਹਾ ਹੋ ਜਾਂਦਾ ਵੀ ਇਹ ਜਿਹੜੀਆਂ ਦੁਸ਼ਮਣ ਜਮਾਤਾਂ ਨੇ ਇਹ ਫਿਰ ਕਾਮਯਾਬ ਹੋਣ ਦੀ ਕੋਸ਼ਿਸ਼ ਕਰ ਰਹੀਆਂ ਨੇ ਪੰਜਾਬ ਦੇ ਵਿੱਚ, ਔਰ ਪਹਿਲਾਂ ਹੀ ਪੰਜਾਬ ਨੂੰ ਇਹਨਾਂ ਨੇ ਬੜਾ ਤਬਾਹ ਕਰ ਦਿੱਤਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੀ ਐਕਸਪੈਕਟੇਸ਼ਨ ਕਰ ਸਕਦੇ ਹਾਂ ਇਹਨਾਂ ਦੇ ਕੋਲੋਂ। ਸੋ ਦੋਸਤੋ, ਮੈਂ ਤੈਨੂੰ ਜਿਹੜੀ ਗੱਲ ਕਹਿਣੀ ਚਾਹੁੰਦਾ, ਇਹ ਕਹਿਣੀ ਚਾਹੁੰਦਾ ਕਿ ਦੇਖੋ, ਸਾਡੀ ਜਿਹੜੀ ਨੈਸ਼ਨਲਿਸਟ ਜਸਟਿਸ ਪਾਰਟੀ ਹੈਗੀ ਆ, ਅਸੀਂ ਬਹੁਤ ਜ਼ੋਰ ਸ਼ੋਰ ਦੇ ਨਾਲ ਜਿਹੜਾ ਸਤਾਈ ਦਾ ਇਲੈਕਸ਼ਨ ਜਿਹੜਾ ਉਹ ਲੜਨ ਦਾ ਆਪਣਾ ਜਿਹੜਾ ਮਨ ਬਣਾਇਆ ਹੋਇਆ, ਔਰ ਉਹਦੇ ਵਾਸਤੇ ਅਸੀਂ ਪੂਰਨ ਤੌਰ ਤੇ ਅਸੀਂ ਜਿਹੜਾ ਹੋਮਵਰਕ ਜਿਹੜਾ ਅਸੀਂ ਕਰ ਚੁੱਕੇ ਹੈਗੇ ਆਪਣਾ, ਔਰ ਹੁਣ ਅਸੀਂ ਇਮਤਿਹਾਨ ਦੇ ਵਿੱਚ ਜਾਣਾ ਹੈਗਾ ਔਰ ਇਮਤਿਹਾਨ ਤੋਂ ਪਹਿਲਾਂ ਅਸੀਂ ਪ੍ਰੈਕਟਿਸ ਜਿਹੜੀ ਹੈ ਉਹ ਕਰਨੀ ਸ਼ੁਰੂ ਕਰ ਦੇਣੀ ਹੈ ਹਾਈ ਲੈਵਲ ਦੇ ਉੱਤੇ ਜ਼ੋਰ ਸ਼ੋਰ ਦੇ ਨਾਲ। ਸੋ ਪਹਿਲੇ ਲਫ਼ਜ਼ਾਂ ਦੇ ਵਿੱਚ ਮੈਂ ਜੋ ਬੋਲ ਦਿੱਤਾ ਹੈਗਾ ਕਿ ਦੇਖੋ, ਪੰਜਾਬੀਆਂ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ, ਪੰਜਾਬੀਆਂ ਨੂੰ ਹੀ ਨਿਸ਼ਾਨਾ ਬਣਾਇਆ ਜਾ ਰਿਹਾ, ਹਰ ਪਾਸੇ ਵੀ ਪੰਜਾਬੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਇਹ ਜਿਹੜਾ ਸਿਲਸਿਲਾ ਅੱਜ ਤੋਂ ਨਹੀਂ ਸ਼ੁਰੂ ਹੋਇਆ, ਇਹ ਸਿਲਸਿਲਾ ਜਿਹੜਾ ਹੈਗਾ ਇਹ ਸੰਤਾਲੀ ਤੋਂ ਬਾਅਦ ਹੀ ਸ਼ੁਰੂ ਹੋ ਗਿਆ ਸੀਗਾ। ਇਹ ਜਦੋਂ ਪੰਡਿਤ ਨਹਿਰੂ ਨੇ ਔਰ ਗਾਂਧੀ ਨੇ ਜਦੋਂ ਉਹ ਜਿਹੜੇ ਜਿਹੜੇ ਵਾਅਦੇ ਕੀਤੇ ਸੀਗੇ ਉਹ ਲੀਡਰਾਂ ਦੇ ਨਾਲ, ਜਿੰਨਾ ਕਿਉਂਕਿ ਲੀਡਰ ਭੱਚੇ 'ਚ ਤਾਂ ਆ ਗਿਆ ਨਾ ਅਸਲ ਦੇ ਵਿੱਚ ਗਾਂਧੀ ਔਰ ਜਿਹੜਾ ਹੈਗਾ ਨਹਿਰੂ ਦੇ, ਕਿਉਂਕਿ ਉਸ ਟਾਈਮ ਇਹਨਾਂ ਨੇ ਉਹਨਾਂ ਦੇ ਨਾਲ ਵਾਅਦਾ ਕੀਤਾ ਸੀਗਾ ਮਾਸਟਰ ਤਾਰਾ ਸਿੰਘ ਉਹਨਾਂ ਨਾਲ ਜਾਂ ਜਿਹੜੇ ਹੋਰ ਲੀਡਰ ਸੀਗੇ ਕਿ ਅਸੀਂ ਇੱਕ ਐਸਾ ਤੁਹਾਨੂੰ ਇੱਕ ਖਿੱਤਾ ਦਿਆਂਗੇ ਜਿਹਦੇ ਵਿੱਚ ਪੰਜਾਬੀ ਜਿਹੜੇ ਨੇ ਉਹ ਪੂਰਨ ਤੌਰ ਦੇ ਉੱਤੇ ਆਜ਼ਾਦੀ ਦਾ ਆਨੰਦ ਜਿਹੜਾ ਉਹ ਮਾਣ ਸਕਣਗੇ। ਲੇਕਿਨ ਜਦੋਂ ਆਜ਼ਾਦੀ ਮਿਲ ਗਈ ਉਸ ਤੋਂ ਬਾਅਦ ਇਹ ਆਪਣਾ ਜਿਹੜਾ ਵਾਅਦਾ ਸੀ ਉਹ ਭੁੱਲ ਗਿਆ ਔਰ ਉਦੋਂ ਤੋਂ ਹੀ ਸੰਘਰਸ਼ ਸ਼ੁਰੂ ਕਰਨਾ ਸ਼ੁਰੂ ਹੋ ਗਿਆ ਔਰ ਉਦੋਂ ਤੋਂ ਹੀ ਮਾਰ ਪੈਣੀ ਸ਼ੁਰੂ ਹੋ ਗਈ। ਆਜ਼ਾਦੀ ਤਾਂ ਇਹਨਾਂ ਨੇ ਕੀ ਦੇਣੀ ਸੀਗੀ, ਇਹਨਾਂ ਨੇ ਜਿਹੜਾ ਜਿਹੜਾ ਜਿਹੜੇ ਹੋਰ ਸਟੇਟ ਸੀਗੀਆਂ, ਜਿਹੜੇ ਜਿਹੜੇ ਜਿਹੜਾ ਇਹਨਾਂ ਨੇ ਸਮਝੌਤਾ ਜਿਹੜਾ ਮਹਾਰਾਜਾ ਹਰੀ ਸਿੰਘ ਨਾਲ ਜੰਮੂ ਕਸ਼ਮੀਰ ਦੇ ਵਿੱਚ ਕੀਤਾ ਸੀਗਾ ਉਹ ਵੀ ਤੋੜ ਦਿੱਤੇ ਸਾਰੇ। ਔਰ ਉੱਥੇ ਤਾਂ ਉਹਨਾਂ ਨੇ ਇਹ ਕੀਤਾ ਹੈਗਾ ਕਿ ਉਹ ਯੂਨੀਅਨ ਟੈਰੀਟਰੀ ਹੀ ਬਣਾ ਦਿੱਤੀਆਂ, ਪੂਰਨ ਤੌਰ ਦੇ ਉੱਤੇ ਸੂਬਾ ਹੀ ਖਤਮ ਕਰ ਦਿੱਤਾ। ਉਹ ਤਿੰਨ ਸੌ ਸੱਤਰ ਪੈਂਤੀ ਦਾ ਤੋੜੀ ਤੋੜੀ ਉਹਦੇ ਨਾਲ ਨਾਲ ਸੂਬਾ ਹੀ ਖਤਮ ਕਰ ਦਿੱਤਾ, ਉਹ ਜਿਹੜਾ ਉਹਨੂੰ ਯੂਨੀਅਨ ਟੈਰੀਟਰੀ ਬਣਾ ਦਿੱਤਾ। ਸੋ ਪੰਜਾਬ ਦੇ ਵਿੱਚ ਵੀ ਹੁਣ ਇੱਕ ਬਹੁਤ ਵੱਡਾ ਜਿਹੜਾ ਏਜੰਡਾ ਚੱਲ ਰਿਹਾ, ਕਿਉਂਕਿ ਪੰਜਾਬ ਨੂੰ ਵੀ ਇਹ ਲੋਕ ਚਾਹੁੰਦੇ ਨੇ ਕਿ ਇਹਨੂੰ ਕਮਜ਼ੋਰ ਕਰ ਦਿੱਤਾ ਜਾਵੇ, ਇਹਨੂੰ ਅੰਗਹੀਨ ਕਰ ਦਿੱਤਾ ਜਾਵੇ, ਇਹਨੂੰ ਡਿਪੈਂਡੈਂਟ ਕਰ ਦਿੱਤਾ ਜਾਵੇ, ਹੈਂਡੀਕੈਪਟ ਕਰ ਦਿੱਤਾ ਜਾਵੇ, ਔਰ ਤਾਂ ਕਿ ਇੱਥੇ ਕਿਓਸ ਆ, ਅਸਥਿਰਤਾ ਆ ਜਾਏ ਗਈ ਔਰ ਸਾਨੂੰ ਇੱਕ ਬਹਾਨਾ ਮਿਲਣ ਦੇ ਵਿੱਚ ਮਿਲ ਜਾਏ ਔਰ ਅਸੀਂ ਇੱਥੇ ਪੰਜਾਬ ਦੇ ਵਿੱਚ ਡਾਇਰੈਕਟ ਰੂਲ ਕਰੀਏ, ਥਰੂ ਚਾਹੇ ਉਹ ਯੂਨੀਅਨ ਟੈਰੀਟਰੀ ਕਰੀਏ, ਚਾਹੇ ਉਹ ਕਿਸੇ ਹੋਰ ਤਰੀਕੇ ਦੇ ਨਾਲ ਕਰੀਏ, ਅਸੀਂ ਅਸੀਂ ਇਹ ਰਾਜ ਕਰੀਏ। ਜਿਸ ਤਰੀਕੇ ਨਾਲ ਗੋਡੇ ਟੇਕੀ ਜਾ ਰਹੇ ਅਕਾਲੀ ਜਿਹੜੇ ਨੇ, ਜਿਹੜਾ ਸੁਖਬੀਰ ਬਾਦਲ ਆ ਜਾਂ ਦੂਸਰੇ ਚੌਥੇ ਨੇ, ਇਹ ਗੋਡੇ ਬੀਜੇਪੀ ਅੱਗੇ ਟੇਕੀ ਜਾ ਰਹੇ ਨੇ। ਉਹ ਸਾਰੇ ਜਿਹੜੇ ਇੱਕ ਆਵਾਰਾ ਜਿਹੜੇ ਆ ਤੁਹਾਡੇ ਹੋਰ ਵੀ ਅਕਾਲੀ ਧੜੇ ਨੇ, ਸਾਰੇ ਤਾਂ ਇਹ ਤਰਲੇ ਕੱਢਣ ਡਏ ਹੋਏ ਨੇ ਬੇਸਿਕਲੀ ਬੀਜੇਪੀ ਦੇ ਵੀ ਕਿਸੇ ਤਰੀਕੇ ਦੇ ਨਾਲ ਬੀਜੇਪੀ ਨਾਲ ਸਮਝੌਤਾ ਹੋ ਜਾਏ। ਔਰ ਇਹਨਾਂ ਦੀ ਆਇਡੈਂਟੀਟੀ ਕਿੱਥੇ ਰਹਿ ਜਾਂਦੀ ਹੈ?
ਜਿਹੜੀ ਪਾਰਟੀ ਕਹਿ ਰਹੀ ਹੈ, ਅਕਾਲੀ ਦਲ ਕਹਿ ਰਹੇ ਨੇ, ਚਾਹੇ ਉਹ ਕੋਈ ਵੀ ਅਕਾਲੀ ਦਲ ਹੈਗਾ, ਕਿ ਅਸੀਂ ਖੇਤਰੀ ਪਾਰਟੀ ਹੈਗੀ ਹਾਂ, ਤੇ ਜਦੋਂ ਏਜੰ ਜਦੋਂ ਤੁਸੀਂ ਤਰਲੇ ਕੱਢਣ ਆਏ ਹੋ ਬੀਜੇਪੀ ਦੇ ਭਈ ਜੂਨ ਜਾਣ ਦਿਓ, ਮਿੰਨਤ ਦੇ ਨਾਲ ਸਾਡੇ ਨਾਲ ਸਮਝੌਤਾ ਕਰ ਲਓ, ਤੇ ਫਿਰ ਨੈਚੁਰਲ ਹੈ ਕਿ ਤੁਸੀਂ ਵੀ ਜਿਹੜਾ ਹੈਗਾ ਉਹ ਦਿੱਲੀ ਤਖਤ ਦਾ ਹੀ ਇੱਕ ਹਿੱਸਾ ਹੋ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਦੇਖੋ, ਅਸੀਂ ਕੋਈ BHARAT ਵਿਰੋਧੀ ਗੱਲ ਨਹੀਂ ਕਰਦੇ, ਅਸੀਂ ਕੋਈ ਦੇਸ਼ ਦੇ ਵਿਰੋਧੀ ਗੱਲ ਨਹੀਂ ਕਰਦੇ, ਕਿਉਂਕਿ ਸਾਡਾ ਨੈਸ਼ਨਲਿਸਟ ਜਿਹੜਾ ਹੈਗਾ, ਨੈਸ਼ਨਲਿਜ਼ਮ ਸਾਡਾ ਏਜੰਡਾ ਹੈ ਪਾਰਟੀ ਦਾ ਮੇਨ, ਜਸਟਿਸ ਸਾਡਾ ਏਜੰਡਾ ਹੈ, ਸੈਕੂਲਰਿਜ਼ਮ ਸਾਡਾ ਏਜੰਡਾ ਹੈ, ਡੈਮੋਕ੍ਰੈਟਿਕ ਸੈਟਅਪ ਸਾਡਾ ਏਜੰਡਾ ਹੈ। ਲੇਕਿਨ ਇਹ ਇਹਦੇ ਨਾਲ ਨਾਲ ਅਸੀਂ ਇਹ ਵੀ ਕਰਦੇ ਹੈਗੇ ਕਿ ਕਿਸੇ ਵੀ ਸੂਬੇ ਦੇ ਨਾਲ, ਪੰਜਾਬ ਤੇ ਹੈ ਹੀ ਹੈ ਸਾਡਾ ਜਿਹੜਾ ਦਿਲ ਹੈ ਪੰਜਾਬ, ਲੇਕਿਨ ਇਹਦੇ ਨਾਲ ਨਾਲ ਸਾਡੇ ਸਾਰੇ ਹੀ ਸੂਬੇ ਜਿਹੜੇ ਨੇ ਉਹ ਦਿਲ ਨੇ। ਕਿਸੇ ਵੀ ਸੂਬੇ ਦੇ ਨਾਲ ਬੇਇਨਸਾਫੀ ਨਹੀਂ ਹੋਣੀ ਚਾਹੀਦੀ, ਚਾਹੇ ਉਹ ਸਾਊਥ ਦਾ ਸੂਬਾ ਹੈਗਾ, ਚਾਹੇ ਉਹ ਪੂਰਬ ਦਾ ਸੂਬਾ ਹੈਗਾ, ਚਾਹੇ ਉਹ ਸੈਂਟਰਲ ਇੰਡੀਆ ਦੇ ਸੂਬੇ ਨੇ, ਚਾਹੇ ਉਹ ਨਾਰਥ ਦੇ ਸੂਬੇ ਨੇ, ਚਾਹੇ ਨਾਰਥ ਈਸਟ ਦੇ ਸੂਬੇ ਨੇ, ਕਿਸੇ ਨਾਲ ਵੀ ਬੇਨਿਆਈ ਜਿਹੜੀ ਉਹ ਬਿਲਕੁਲ ਨਹੀਂ ਹੋਣੀ ਚਾਹੀਦੀ। ਔਰ ਪੰਜਾਬ ਦੇ ਨਾਲ ਤੁਸੀਂ ਹਮੇਸ਼ਾ ਜਿਹੜੀ ਉਹ ਬੇਨਿਆਈ ਕਰ ਰਹੇ ਹੋ, ਜਿਹੜਾ ਦਿੱਲੀ ਹੈਗੀ ਹੈ ਜਿਹੜੀ ਉਹ ਕਰ ਰਹੀ ਹੈ। ਔਰ ਇਹ ਸਾਰੇ ਬੰਦਿਆਂ ਦੀ ਜਿਹੜੀ ਮੈਂ ਸਥਿਤੀ ਦੱਸ ਦਿੱਤੀ ਹੈ ਕਿ ਸਾਰੇ ਹੀ ਜਿਹੜੇ ਇਹ ਚਾਹੁੰਦੇ ਨੇ ਕਿ ਸਟੇਟ ਨੂੰ ਕਿਸੇ ਤਰੀਕੇ ਦੇ ਨਾਲ ਖਤਮ ਕੀਤਾ ਜਾਵੇ। ਜਦੋਂ ਤੱਕ ਅਸੀਂ ਬਾਰਡਰਾਂ ਦੇ ਉੱਤੋਂ ਲਾਸ਼ਾਂ ਸਾਡੀਆਂ ਆ ਰਹੀਆਂ ਆ ਜਾਂਦੀਆਂ ਨੇ, ਜਦੋਂ ਤੱਕ ਅਸੀਂ ਹੋਰ ਸਾਡੇ ਕੋਲ ਕੰਮ ਕਰਾਣੇ ਨੇ, ਜਿਸ ਤਰੀਕੇ ਦੇ ਨਾਲ ਸਾਡੇ ਕੋਲ ਕੋਈ ਦੇਸ਼ ਦੇ ਪ੍ਰਤੀ ਕੰਮ ਕਰਾਣੇ ਨੇ, ਦੇਸ਼ ਦੀ ਉੱਨਤੀ ਵਾਸਤੇ ਕੰਮ ਕਰਾਣੇ ਨੇ, ਦੂਸਰੇ ਕਰਾਣੇ ਨੇ, ਉਦੋਂ ਤੇ ਅਸੀਂ ਬਿਲਕੁਲ ਠੀਕ ਹਾਂ। ਲੇਕਿਨ ਜਦੋਂ ਅਸੀਂ ਹੱਕ ਮੰਗਦੇ ਹਾਂ ਤੇ ਫਿਰ ਸਾਡੇ ਗੋਲੇ ਪੈਂਦੇ ਨੇ, ਫਿਰ ਸਾਡੇ ਗੋਲੀਆਂ ਪੈਂਦੀਆਂ ਨੇ। ਸੋ ਇਸੇ ਕਰਕੇ ਮੈਂ ਕਿ ਮੈਂ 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 ਇੱਕ ਕਹਿਣਾ ਹੈਗਾ ਕਿ ਇਹ ਇਹ ਅਸੀਂ ਜਿਹੜਾ ਹੈਗਾ ਕੋਈ ਪੁੱਛੇ ਚਾਹੇ ਨਾ ਪੁੱਛੇ, ਲੇਕਿਨ ਮੈਂ ਤਾਂ ਪੁੱਛਾਂਗਾ ਜ਼ਰੂਰ ਦਿੱਲੀ ਕੋਲੋਂ ਕਿ ਸਾਡੇ ਸਿਰ ਕਿਉਂ ਵਾਰੇ ਜਾਂਦੇ ਹੈਗੇ ਆ, ਔਰ ਸਾਡੇ ਹੀ ਪੱਥਰ ਕਿਉਂ ਮਾਰੇ ਜਾਂਦੇ ਹੈਗੇ ਆ, ਸਾਡੇ ਹੀ ਗੋਲੀਆਂ ਕਿਉਂ ਮਾਰੀਆਂ ਜਾਂਦੀਆਂ ਹੈਗੀਆਂ। ਸੋ ਮਸਲਾ ਇੱਥੇ ਇਹ ਹੈਗਾ ਕਿ ਹੁਣ ਪੰਜਾਬ ਦੇ ਲੋਕਾਂ ਨੂੰ ਮੈਂ ਇਹ ਅਪੀਲ ਕਰਾਂਗੇ ਕਿ ਦੇਖੋ ਸਤਾਈ ਦਾ ਚਾਂਸ ਹੈ, ਹੁਣ ਤੁਹਾਡੇ ਕੋਲ ਅੱਗੇ ਆ ਰਹੀ ਹੈ ਸਰਕਾਰ, ਜਿਹੜਾ ਇਲੈਕਸ਼ਨ ਆ ਰਿਹਾ, ਇਹਦੇ ਵਿੱਚ ਮੈਂ ਆਸ ਕਰਦਾ ਹੈਗਾ, ਮੈਂ ਤੈਨੂੰ ਇੱਕ ਬੇਨਤੀ ਵੀ ਕਰਦਾ, ਇੱਕ ਮੈਂ ਤੁਹਾਡੇ ਕੋਲੋਂ ਪੰਜਾਬ ਦੇ ਭਲੇ ਵਾਸਤੇ ਮੈਂ ਇੱਕ ਤੁਹਾਡੇ ਕੋਲੋਂ ਭਿੱਖਿਆ ਵੀ ਮੰਗਦਾ ਹੈਗਾ ਕਿ ਤੁਸੀਂ ਇਸ ਤਰੀਕੇ ਦਾ ਕੋਈ ਕੰਮ ਨਾ ਕਰ ਬੈਠੇ ਹੋ ਜਿਹਦੇ ਨਾਲ ਕਿ ਅਸੀਂ ਫੇਰ ਜਿਹੜੇ ਪੰਜਾਬ ਵਿਰੋਧੀ ਤਾਕਤਾਂ ਨੇ ਉਹਨਾਂ ਦੇ ਹੱਥਾਂ ਦੇ ਵਿੱਚ ਵਾਂਗ ਡੋਰ ਦੇ ਦਈਏ। ਸੋ ਸਾਡੀ ਜਿਹੜੀ ਨੈਸ਼ਨਲਿਸਟ ਜਸਟਿਸ ਪਾਰਟੀ ਹੈ, ਅਸੀਂ ਅਸੀਂ ਪੰਜਾਬ ਵਾਸਤੇ ਜਿਹੜੀ ਹੈਗੀ ਆ ਉਹ ਲੜਾਈ ਲੜਨ ਵਾਸਤੇ, ਪੰਜਾਬ ਦੇ ਹੱਕਾਂ ਵਾਸਤੇ ਜਿਹੜੇ ਹੈਗੇ ਉਹ ਜੀ ਜਾਨ ਦੇ ਨਾਲ ਅਸੀਂ ਜ਼ੋਰ ਲਾ ਰਹੇ ਹਾਂ। ਔਰ ਉਹ ਸਾਡੇ ਤੋਂ ਸਿਵਾਏ, ਸਾਡੇ ਤੋਂ ਬਿਹਤਰ ਜਿਹੜਾ ਮੇਰੀ ਨਜ਼ਰ ਦੇ ਵਿੱਚ ਕੋਈ ਵੀ ਆਦਮੀ ਪੰਜਾਬ ਦੇ ਹੱਕਾਂ ਦੇ ਵਾਸਤੇ ਜਿਹੜਾ ਉਹ ਰੱਖ ਸੁਰੱਖਿਅਤ ਜਾਂ ਰੱਖਿਆ ਨਹੀਂ ਕਰ ਸਕਦਾ ਹੈਗਾ। ਸੋ ਆਸ ਕਰਦਾ ਹੈਗਾ ਕਿ ਤੁਸੀਂ ਪੰਜਾਬ ਦੇ ਸਾਰੇ ਜਿਹੜੇ ਵੋਟਰ ਨੇ ਜਾਂ ਸਪੋਰਟਰ ਨੇ ਜਾਂ ਪੰਜਾਬ ਦੇ ਲੋਕ ਜਿਹੜੇ ਹੈਗੇ ਨੇ, ਉਹ ਸਾਡੀ ਗੱਲ ਨੂੰ ਸਮਝਣਗੇ ਔਰ ਸਾਨੂੰ ਪੂਰਨ ਤੌਰ ਤੇ ਸਹਿਯੋਗ ਦੇਣਗੇ। ਔਰ ਇਸੇ ਆਸ ਦੇ ਨਾਲ ਮੈਂ ਫਿਰ ਅਪੀਲ ਕਰਾਂਗਾ ਸਾਰੇ ਪੰਜਾਬੀਆਂ ਨੂੰ ਕਿ ਤੁਸੀਂ ਸਾਨੂੰ ਪੂਰਨ ਤੌਰ ਤੇ ਸਹਿਯੋਗ ਦਿਓ ਤਾਂ ਕਿ ਅਸੀਂ ਪੰਜਾਬ ਨੂੰ ਇੱਕ ਬਿਹਤਰ ਮਤਲਬ ਸੂਬਾ ਜਿਹੜਾ ਆ ਜਾਂ ਸੁਨਹਿਰੀ ਭਵਿੱਖ ਵੱਲ ਜਿਹੜਾ ਉਹ ਲੈ ਕੇ ਜਿਹੜਾ ਹੈਗਾ ਜਾਈਏ ਅਸੀਂ ਪੰਜਾਬ ਨੂੰ, ਔਰ ਪੰਜਾਬ ਨੂੰ ਇੱਕ ਇੱਕ BHARAT ਦਾ ਨਹੀਂ, ਇੱਕ ਦੁਨੀਆ ਦਾ ਇੱਕ ਅਜੂਬਾ ਸਟੇਟ ਜਿਹੜਾ ਉਹ ਬਣਾਈਏ। ਸੋ ਧੰਨਵਾਦ ਹੈ ਤੁਹਾਡੇ ਸਾਰਿਆਂ ਦਾ, ਔਰ ਆਸ ਕਰਦਾ ਹੈਗਾ ਕਿ ਮੇਰੀ ਗੱਲ ਦੇ ਉੱਤੇ ਤੁਸੀਂ ਗੌਰ ਜ਼ਰੂਰ ਕਰੋਗੇ ਔਰ ਸਾਡੇ ਨੂੰ ਸਹਿਯੋਗ ਜ਼ਰੂਰ ਕਰੋਗੇ ਪੰਜਾਬ ਦੇ ਹਿੱਤਾਂ ਵਾਸਤੇ। ਧੰਨਵਾਦ ਜੀ।